ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਉਹ ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਪਿਆਰੇ ਜੀ, ਹੋਰ ਮੰਗਣਾ ਵੀ ਕੀ? ਪਿਆਰੇ ਜੀ, ਹੋਰ ਮੰਗਣਾ ਵੀ ਕੀ?
ਪਿਆਰੇ ਜੀ, ਹੋਰ ਮੰਗਣਾ ਵੀ ਕੀ? ਪਿਆਰੇ ਜੀ, ਹੋਰ ਮੰਗਣਾ ਵੀ ਕੀ?
ਉਹ ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ?
ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ ਵੀ ਕੀ? ਤੇਰੇ ਨਾਮ ਤੋਂ ਬਗੈਰ ਹੋਰ ਮੰਗਣਾ
ਨਾ ਵੀ ਕੀ? ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਨਿੱਤੀ ਸ਼ਬਦ ਚੌਂਕੀ ਦੇ ਰੂਪ ਵਿੱਚ ਪੋਹ ਦੀਆਂ ਕੜਕਵੀਆਂ ਠੰਡ ਦੀਆਂ ਰਾਤਾਂ ਵਿੱਚ ਵੀ ਮਹਾਂਪੁਰਖਾਂ ਦੀਆਂ ਅਸੀਸਾਂ ਦੇ ਨਾਲ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਨੇਤੀ ਦਸ ਬਾਰਾਂ ਕਿਲੋਮੀਟਰ ਪੈਦਲ ਚੱਲ ਕਰਕੇ, ਸੀਸ ਝੁਕਾ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ।
ਔਰ ਰਸਤੇ ਵਿੱਚ ਅਕਾਲ ਪੁਰਖ ਪਰਮੇਸ਼ਰ ਦੀ ਉਸਤਤ ਨਾਲ ਜੁੜ ਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸਾਨੂੰ ਬਾਣੀ ਦੇ ਰਾਹੀਂ ਸਮਝਾਉਂਦੇ ਨੇ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ। ਬੰਦਾ ਮੰਗਦਾ ਆ, ਧਨ ਦੌਲਤ ਮੰਗਦਾ ਆ, ਧੀਆਂ ਪੁੱਤਰ ਮੰਗਦਾ ਆ। ਜੇ ਕੋਠੀ ਪੈ ਗਈ ਐ, ਉਹਦੇ ਤੋਂ ਘਰ ਵਿੱਚ ਕਲੇਸ਼ ਪੈਣਾ ਸ਼ੁਰੂ ਹੋ ਜਾਂਦਾ ਆ। ਜੇ ਗੱਡੀ ਐ, ਉਹਦੇ ਤੋਂ ਕਲੇਸ਼ ਪੈਂਦਾ ਆ। ਧਨ ਦੌਲਤ ਵੰਡਣ ਤੋਂ ਕਲੇਸ਼ ਪੈ ਜਾਂਦਾ ਆ। ਪਰ ਜਿਨ੍ਹਾਂ ਦੇ ਕੋਲ ਨਾਮ ਆ, ਜਿਹੜੇ ਠੰਡ ਦੇ ਵਿੱਚ ਪੈਦਲ ਜਾ ਰਹੇ ਨੇ, ਨੇਤੀ ਬਾਬਾ ਬੁੱਢਾ ਸਾਹਿਬ ਜੀ ਨੂੰ ਜਾ ਕੇ ਸੀਸ ਝੁਕਾਉਂਦੇ ਨੇ, ਨਾ ਇਹ ਧੀ ਮੰਗ ਸਕਦੀ ਹੈ, ਨਾ ਇਹ ਪੁੱਤ ਖੋਹ ਸਕਦਾ ਆ, ਨਾ ਕੋਈ ਰਿਸ਼ਤੇਦਾਰ ਭੈਣ ਭਰਾ ਮੰਗ ਸਕਦਾ ਕਿ ਸਾਨੂੰ ਇਹ ਦੇ ਦਿਓ। ਗੱਡੀ ਲਈ ਤੇ ਡਰ ਰਵੇਗਾ ਕਿ ਕੋਈ ਗੁਆਂਢੀ ਨਾ ਮੰਗ ਕੇ ਲੈ ਜਾਵੇ, ਰਿਸ਼ਤੇਦਾਰ ਨਾ ਲੈ ਜਾਵੇ। ਪਰ ਇਹ ਤੁਹਾਡੀ ਅਸਲੀ ਧਨ ਦੀ ਕਮਾਈ, ਨਾਮ ਦੀ ਕਮਾਈ, ਜਿਹੜੀ ਹਰ ਵੇਲੇ ਨਾਲ ਰਹਿਣੀ ਹੈ, ਇਸ ਦੁਨੀਆ ਤੇ ਵੀ, ਔਰ ਜਦੋਂ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ, ਉਦੋਂ ਵੀ ਇਹਨੇ ਨਾਲ ਹੀ ਰਹਿਣਾ ਹੈ। ਕਹਿ ਦਿਓ ਸਤਨਾਮ ਸ੍ਰੀ। ਇਹ ਨਾਲ ਹੀ ਰਹਿਣੀ ਹੈ। ਸਾਰਾ ਕੁਝ ਛੱਡ ਕੇ, ਸੰਸਾਰਕ ਢਾਂਚਾ ਸਾਰਾ ਕੁਝ ਹੀ ਇੱਥੇ ਤਿਆਗ ਕੇ ਚਲੇ ਜਾਣਾ ਆ। ਜਿਨ੍ਹਾਂ ਨੇ ਰੱਬ ਦੀ ਇਬਾਦਤ ਕੀਤੀ ਹੈ, ਜਿਨ੍ਹਾਂ ਨੇ ਸਾਧੂਆਂ ਸੰਤਾਂ ਦੀ ਸੰਗਤ ਕਰ ਲਈ, ਜਿਨ੍ਹਾਂ ਨੇ ਰੱਬ ਦੀ ਬਾਣੀ ਦੇ ਨਾਲ ਆਪਣਾ ਨਾਤਾ ਜੋੜ ਲਿਆ, ਉਹਨਾਂ ਨੂੰ ਸਮਝ ਆ ਜਾਂਦੀ ਹੈ। ਫਿਰ ਇਹ ਦੁਨੀਆ ਦੇ ਪਦਾਰਥ ਨੇ ਜਿਹੜੇ, ਇਹ ਮਾਇਆ ਦਾਸੀ ਭਗਤਾਂ ਕੀ ਕਾਰ ਕਰਾਵੈ। ਅਸੀਂ ਤਰਸਦੇ ਆਂ ਤੇ ਉਹਨਾਂ ਦੇ ਥੱਲੇ ਗੱਡੀਆਂ ਘੂਕਦੀਆਂ ਨੇ, ਉਹਨਾਂ ਨੂੰ ਮਹਿੰਗੇ ਤੋਂ ਮਹਿੰਗੇ ਪਦਾਰਥ ਮਿਲਦੇ ਨੇ, ਸਭ ਕੁਝ ਧਨ ਦੌਲਤ ਮਿਲਦੀ ਹੈ, ਕਿਉਂਕਿ ਉਹ ਰੱਬ ਪਿੱਛੇ ਭੱਜਦੇ ਨੇ। ਮਾਇਆ ਰੱਬ ਦੇ ਪਿਆਰਿਆਂ ਦੀ ਦਾਸੀ ਹੈ। ਇਸੇ ਕਰਕੇ ਕਹਿੰਦੇ ਆ ਕਿ ਮਾਇਆ ਪਿੱਛੇ ਨਹੀਂ ਭੱਜਣਾ ਚਾਹੀਦਾ। ਮਾਇਆ ਤੇਰੇ ਅੱਗੇ ਲੱਗ ਕੇ ਦੌੜੇਗੀ, ਤੂੰ ਪਿੱਛੇ ਪਿੱਛੇ ਭੱਜੇਗਾ। ਕਹਿੰਦੇ ਤੂੰ ਰੱਬ ਦੇ ਦੁਆਲੇ ਘੁੰਮਦਾ ਫਿਰ, ਤੂੰ ਰੱਬ ਵਾਲੇ ਪਾਸੇ ਨੂੰ ਭੱਜ, ਫਿਰ ਤੇਰੇ ਪਿੱਛੇ ਮਾਇਆ ਭੱਜੇਗੀ।
ਇੱਕ ਵਾਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਤੇ ਕਿਤੇ ਦਿਲੋਂ ਮੰਨ ਕੇ ਤਾਂ ਵੇਖੀਏ, ਕਿਤੇ ਦਿਲੋਂ ਸਤਿਕਾਰ ਦੇ ਕੇ ਤਾਂ ਵੇਖੀਏ ਕਿਤੇ। ਮਾਇਆ ਕਰਕੇ ਸਾਰੇ ਹੀ ਆ ਜਾਣਗੇ। ਅੱਜ ਕਹੀਏ ਕਿ ਇੱਥੇ ਰਾਤ ਨੂੰ ਇੱਕ ਇੱਕ ਤੋਲਾ ਸੋਨਾ ਵੰਡਣਾ ਹੈ ਇੰਨੇ ਵਜੇ, ਤੇ ਪਿੰਡਾਂ ਦੇ ਪਿੰਡਾਂ ਨੇ ਦੌੜੇ ਆਉਣਾ ਆ। ਤੇ ਜੇ ਕਹੀਏ ਕਿ ਇਹ ਰੱਬ ਦੀ ਇਬਾਦਤ ਕਰਨੀ ਹੈ, ਸਿਮਰਨ ਕਰਨਾ, ਸੰਗਤ ਪੈਦਲ ਜਾਂਦੀ ਹੈ, ਕਈਆਂ ਨੇ ਤਰਕ ਦੇਣੇ ਨੇ, ਕੀ ਫਾਇਦਾ ਰਾਤ ਅੱਧੀ ਤੁਰ ਕੇ ਜਾਣ ਦਾ, ਰਾਤ ਰੱਬ ਨੇ ਬਣਾਈ ਹੈ ਸੌਣ ਲਈ, ਦਿਨ ਬਣਾਇਆ ਕੰਮ ਕਰਨ ਲਈ, ਇਹੋ ਜਿਹੇ ਤਰਕ ਦਿੰਦੇ ਨੇ। ਤੇ ਮਹਾਰਾਜ ਗੁਰਬਾਣੀ ਚ ਕੀ ਕਹਿੰਦੇ ਨੇ? ਕਹਿੰਦੇ ਬੰਦਿਆ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ। ਇਹ ਹੀਰਿਆਂ ਤੋਂ ਵੀ ਮਹਿੰਗਾ ਜਨਮ ਆ। ਸਵਾਸ ਦੀ ਕੋਈ ਕੀਮਤ ਭਰ ਸਕਦਾ? ਰਾਜੇ ਮਹਾਰਾਜੇ ਵੀ ਨਹੀਂ ਸਵਾਸਾਂ ਦੀ ਕੀਮਤ ਭਰ ਸਕਦੇ ਜਿਹੜੇ ਸਾਨੂੰ ਰੱਬ ਦੇ ਰਿਹਾ। ਉਹਦੇ ਵਿੱਚੋਂ ਦਸਵੰਧ ਕੱਢਣਾ ਸੀ ਢਾਈ ਘੰਟੇ, ਅਸੀਂ ਉਹ ਵੀ ਨਹੀਂ ਕੱਢ ਪਾਏ। ਰੱਬ ਦੀ ਕਿਰਪਾ ਦੇ ਨਾਲ, ਬਾਬਾ ਬੁੱਢਾ ਸਾਹਿਬ ਜੀ ਦੀ ਮਿਹਰ ਦੇ ਨਾਲ ਆਪਾਂ ਨਿੱਤੀ ਬਾਰਾਂ ਤੋਂ ਲੈ ਕੇ ਛੇ ਸੱਤ ਵਜੇ ਤੱਕ ਉਹਨੂੰ ਸਮਰਪਿਤ ਰਹਿੰਦੇ ਆ। ਇਹ ਨਿੱਤ ਦੀ ਕਮਾਈ ਆਪਾਂ ਕਰ ਰਹੇ ਆ। ਇਸੇ ਤਰ੍ਹਾਂ ਹੀ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੋਇੰਦਵਾਲ ਦੀ ਧਰਤੀ ਤੇ ਸੰਗਤਾਂ ਨੂੰ ਉਪਦੇਸ਼ ਕਰਦੇ ਨੇ। ਬੇਅੰਤ ਸੰਗਤਾਂ ਆਣ ਕੇ ਜੀਵਨ ਦਾ ਲਾਹਾ ਪ੍ਰਾਪਤ ਕਰਦੀਆਂ ਨੇ, ਆਨੰਦ ਵਿੱਚ ਟਿਕ ਕਰਕੇ ਆਪਣੇ ਸਵਾਸਿਆਂ ਨੂੰ ਸਫਲਿਆਂ ਕਰਦੀਆਂ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਿਹੜਾ ਵੀ ਆਉਂਦਾ ਆ, ਜੇ ਕੋਈ ਦੁਖੀ ਆਉਂਦਾ ਆ ਉਹਨੂੰ ਸੁੱਖ ਮਿਲਦਾ ਆ, ਜੇ ਕੋਈ ਰੋਗੀ ਆਉਂਦਾ ਆ ਉਹਨੂੰ ਚੈਨ ਮਿਲਦਾ ਆ, ਜੇ ਕੋਈ ਲੋੜਵੰਦ ਆਉਂਦਾ ਆ ਉਹਨੂੰ ਮਾਇਆ ਮਿਲਦੀ ਹੈ। ਜਿਵੇਂ ਜਿਵੇਂ ਦਾ ਕੋਈ ਭਾਵਨਾ ਲੈ ਕੇ ਆਉਂਦਾ, ਤਿਵੇਂ ਤਿਵੇਂ ਦਾ ਹੀ ਫਲ ਪ੍ਰਾਪਤ ਹੁੰਦਾ ਆ। ਇੱਕ ਗੰਗੂ ਖੱਤਰੀ, ਪਿੱਛੇ ਤੁਸੀਂ ਇਤਿਹਾਸ ਦੇ ਵਿੱਚ ਸਾਰਿਆਂ ਨੇ ਸੁਣਿਆ ਗੰਗੂ ਬ੍ਰਾਹਮਣ, ਜਿਨੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ, ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਵਾਇਆ ਸੀ। ਇਹ ਹੈ ਗੰਗੂ ਖੱਤਰੀ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਵੇਲੇ ਦਾ। ਇਹ ਗੜ੍ਹ ਸ਼ੰਕਰ ਵਾਲੇ ਪਾਸੇ ਰਹਿੰਦਾ, ਗੜ੍ਹ ਸ਼ੰਕਰ ਸ਼ਹਿਰ ਦੇ ਵਿੱਚ ਇਹਦਾ ਵਾਸਾ ਆ, ਬੜਾ ਵੱਡਾ ਸ਼ਾਹੂਕਾਰ ਆ।
ਤੇ ਸਾਰੇ ਪਾਸੇ ਉਹਦਾ ਨਾਮ ਚੱਲਦਾ ਆ। ਉਹ ਸ਼ਾਹੂਕਾਰ ਨੂੰ ਸਾਰੇ ਹੀ ਇਲਾਕੇ ਦੇ ਵਿੱਚ ਜਾਣਿਆ ਜਾਂਦਾ ਆ। ਬੜਾ ਨਾਮ ਉਹਨਾਂ ਕਮਾਇਆ ਧਨ ਦੌਲਤ ਦੇ ਰੂਪ ਦੇ ਵਿੱਚ, ਬੜੀ ਉਹਦੀ ਮਹਿਮਾ ਆ, ਬੜੀ ਉਹਦੀ ਵਡਿਆਈ ਹੈ ਤੇ ਸਾਰਾ ਕੁਝ ਹੀ ਉਹਦੇ ਕੋਲ ਹੈ। ਪਰ ਕੁਦਰਤ ਦਾ ਨਿਜ਼ਮ ਹੈ, ਇਹ ਕਦੀ ਮਾਇਆ ਦੇ ਹਲਾਰਿਆਂ ਦੇ ਵਿੱਚ ਰੱਬ ਨੂੰ ਬੰਦਾ ਭੁੱਲ ਜਾਂਦਾ ਆ। ਜਦੋਂ ਮਾਇਆ ਆਉਂਦੀ ਹੈ ਉਦੋਂ ਕਹਿੰਦਾ ਆ ਕਿ ਮੇਰੇ ਕੋਲ ਸਭ ਕੁਝ ਹੀ ਹੈ, ਮੈਨੂੰ ਕੀ ਨਾਮ ਜਪਣ ਦੀ ਲੋੜ ਹੈ। ਤੇ ਕੌਣ ਜਾਣਦਾ ਆ ਰੱਬ ਦੇ ਰੰਗਾਂ ਨੂੰ। ਇੰਨਾ ਆਤਰ ਹੋ ਗਿਆ ਕਿ ਘਰ ਦੇ ਵਿੱਚ ਰੋਟੀ ਵੀ ਪੱਕਣੀ ਮੁਸ਼ਕਲ ਹੋ ਗਈ। ਘਰ ਵਿੱਚ ਗਰੀਬੀ ਨੇ ਆਣ ਘੇਰਿਆ, ਬਹੁਤ ਜ਼ਿਆਦਾ ਗਰੀਬ ਹੋ ਗਿਆ। ਕਿਸੇ ਨੇ ਦੱਸ ਪਾਈ, ਜਿਵੇਂ ਅੱਜ ਵੀ ਆਪਾਂ ਨੂੰ ਕੋਈ ਔਕੜ ਬਣਦੀ ਹੈ ਤੇ ਕਿਵੇਂ ਰਿਸ਼ਤੇਦਾਰ ਨੇ ਜਿਹੜੇ ਸਾਡੇ ਭੈਣ ਭਰਾ ਨੇ ਉਹ ਸਾਨੂੰ ਸਲਾਹਾਂ ਦਿੰਦੇ ਨੇ, ਉਸ ਬਾਬੇ ਕੋਲ ਚਲੇ ਜਾਓ, ਉਸ ਪੰਡਤ ਕੋਲ ਚਲੇ ਜਾਓ, ਜਾ ਕੇ ਆਪਣੀ ਗੱਲ ਪੁੱਛੋ ਕਿ ਕੀ ਕਾਰਨ ਬਣਿਆ ਆ। ਇਸੇ ਤਰ੍ਹਾਂ ਕਿਸੇ ਨੇ ਦੱਸਿਆ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਸੰਗਤਾਂ ਜਾਂਦੀਆਂ ਨੇ ਫਰਿਆਦਾਂ ਲੈ ਕੇ ਤੇ ਉੱਥੋਂ ਝੋਲੀਆਂ ਭਰ ਕੇ ਆਉਂਦੀਆਂ ਨੇ, ਤੂੰ ਵੀ ਜਾ। ਹੁਣ ਭੇਟਾ ਕਰਨ ਵਾਸਤੇ ਕੁਝ ਹੈ ਨਹੀਂ ਕੋਲ। ਇਸੇ ਤਰ੍ਹਾਂ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭੇਟਾ ਕਰਦੇ ਆਂ, ਸੰਗਤਾਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮਹਿੰਗੇ ਮਹਿੰਗੇ ਪਦਾਰਥ ਭੇਟਾ ਕਰਦੇ ਨੇ। ਹੁਣ ਇਹਦੇ ਮਨ ਵਿੱਚ ਵਿਚਾਰ ਆਈ ਕਿ ਸਤਿਗੁਰੂ ਜੀਆਂ ਦੇ ਦਰਸ਼ਨ ਦਿਦਾਰੇ ਕਰਨ ਜਾਣੇ ਨੇ, ਘਰ ਭੇਟਾ ਮੇਰੇ ਕੋਲ ਕੋਈ ਹੈ ਨਹੀਂਗੀ, ਘਰ ਵਿੱਚ ਗੁੜ ਦੀ ਰਿਓੜੀ ਪਈ ਹੈ। ਉਹ ਗੁੜ ਦੀ ਰਿਓੜੀ ਹੱਥ ਵਿੱਚ ਫੜਦਾ ਔਰ ਫੜ ਕੇ ਹੱਥ ਵਿੱਚ ਗੁੜ ਦੀ ਰਿਓੜੀ ਤੇ ਨਾਲ ਹੀ ਚਾਲੇ ਪਾ ਦਿੰਦਾ ਆ ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਪਹੁੰਚ ਜਾਂਦਾ। ਉੱਥੇ ਪਹੁੰਚ ਕੇ ਜਦੋਂ ਵੇਖਦਾ ਵੀ ਕੋਈ ਕਾਰ ਭੇਟਾ ਕੋਈ ਅੱਗੇ ਰੱਖ ਰਿਹਾ, ਕੋਈ ਕੁਛ ਰੱਖ ਰਿਹਾ, ਕੋਈ ਕੁਝ ਰੱਖ ਰਿਹਾ। ਇਹ ਪਿੱਛੇ ਹੀ ਲੁਕਾ ਲੈਂਦਾ ਆਪਣੀ ਜਿਹੜੀ ਗੁੜ ਦੀ ਰਿਓੜੀ ਹੈ ਕਿ ਮੈਂ ਕੀ ਭੇਟਾ ਕਰਾਂ। ਪਿੱਛੇ ਹੋ ਕੇ ਨਿੰਮੋ ਝਾਣਾ ਹੋ ਕੇ ਬੈਠ ਜਾਂਦਾ। ਤੇ ਸਤਿਗੁਰੂ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ, ਦਰਸ਼ਨ ਦੀਦਾਰ ਦੇ ਕਰਕੇ ਨਿਹਾਲੋ ਨਿਹਾਲ ਕਰ ਰਹੇ ਨੇ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜਾਨੀ ਜਾਨ ਆਵਾਜ਼ ਮਾਰਦੇ ਨੇ, ਗੰਗੂ ਲਿਆ ਜੋ ਤੂੰ ਲੈ ਕੇ ਆਇਆ ਆ। ਬੜਾ ਮਨ ਦੇ ਵਿੱਚ ਚਾਅ ਆ ਕਿ ਸਤਿਗੁਰੂ ਜਾਣੀ ਜਾਣ ਨੇ। ਸਤਿਗੁਰੂ ਸਾਰਿਆਂ ਨੂੰ ਜਾਣਦੇ ਨੇ ਕਿ ਕੀ ਕੀ ਭਾਵਨਾ ਕੋਈ ਲੈ ਕੇ ਆਉਂਦਾ ਆ। ਅੱਜ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਪਤਾ ਆ ਕਿ ਕਿਹੜਾ ਆ ਰਿਹਾ ਆ ਸ਼ਰਧਾ ਦੇ ਨਾਲ, ਕਿਹੜਾ ਭਾਵਨਾ ਦੇ ਨਾਲ ਆ ਰਿਹਾ ਆ। ਜਿਵੇਂ ਜਿਵੇਂ ਦੀ ਭਾਵਨਾ ਤਿਵੇਂ ਤਿਵੇਂ ਦਾ ਫਲ ਆ। ਬੱਧਾ ਚੱਟੀ ਵਾਲੀ ਗੱਲ ਨਹੀਂ ਗੀ ਕਿ ਬਾਬਾ ਜੀ ਆ ਰਹੇ ਨੇ, ਸਾਨੂੰ ਕਹਿਣਗੇ ਕਿ ਤੁਸੀਂ ਕਿਉਂ ਨਹੀਂ ਆਉਂਦੇ। ਆਪਣੇ ਪ੍ਰੇਮ ਦੇ ਵਿੱਚ ਕਿ ਸਾਡਾ ਭਲਾ ਹੋਣਾ ਆ, ਸਾਡੀ ਜ਼ਿੰਦਗੀ ਦਾ ਲਾਹਾ ਆ, ਸਵਾਸੇ ਸਾਡੇ ਸਫਲੇ ਹੋਣੇ ਨੇ। ਇਹ ਘੜੀਆਂ ਬਾਰ-ਬਾਰ ਨਹੀਂ ਮਿਲਣੀਆਂ। ਇਹ ਅੰਮ੍ਰਿਤ ਵੇਲਾ ਬਹਾਨੇ ਨਾਲ ਸੰਭਾਲਿਆ ਜਾ ਰਿਹਾ, ਘਰਾਂ ਦੇ ਵਿੱਚ ਕਿੱਥੇ ਉੱਠ ਹੁੰਦਾ ਆ। ਤੇ ਸਤਿਗੁਰੂ ਜੀਆਂ ਨੇ ਜਦੋਂ ਬੁਲਾਇਆ, ਰਿਓੜੀ ਜਿਹੜੀ ਗੁੜ ਦੀ ਅੱਗੇ ਰੱਖਦਾ, ਚਰਨਾਂ ਤੇ ਰੱਖ ਦਿੰਦਾ ਸੀਸ, ਤੇ ਇੱਕ ਹੀ ਫਰਿਆਦ ਬਾਰ-ਬਾਰ ਕਰੀ ਜਾਂਦਾ ਆ ਕਿ ਮਾਲਕਾ ਜਦੋਂ ਮਾਇਆ ਸੀ ਉਦੋਂ ਸਾਨੂੰ ਰੱਬ ਦਾ ਚੇਤਾ ਨਹੀਂ ਆਇਆ, ਜਦੋਂ ਧਨ ਦੌਲਤ ਸ਼ਾਹੂਕਾਰੀਆਂ ਸੀਗੀਆਂ ਉਦੋਂ ਰੱਬ ਦਾ ਚੇਤਾ ਨਹੀਂ ਆਇਆ। ਬਾਰ-ਬਾਰ ਮਾਫੀਆਂ ਮੰਗ ਰਿਹਾ ਆ। ਉਹ ਸਾਨੂੰ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣ ਹਾਰਾ ਕਹਿੰਦੇ, ਸਾਨੂੰ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣ ਹਾਰਾ ਕਹਿੰਦੇ।
ਗੁਨਾਹੀਆਂ ਨੂੰ ਤੈਨੂੰ ਬਖਸ਼ਣਹਾਰਾ ਕਹਿੰਦੇ, ਸਾਨੂੰ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣਹਾਰਾ ਕਹਿੰਦੇ।
ਸਾਨੂੰ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣ ਹਾਰਾ ਕਹਿੰਦੇ, ਸਾਨੂੰ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣ ਹਾਰਾ ਕਹਿੰਦੇ।
ਗੁਨਾਹੀਆਂ ਨੂੰ ਤੈਨੂੰ ਬਖਸ਼ਣਹਾਰਾ ਕਹਿੰਦੇ, ਸਭ ਬਖਸ਼ ਗੁਨਾਹੀਆਂ ਨੂੰ ਤੈਨੂੰ ਬਖਸ਼ਣਹਾਰਾ ਕਹਿੰਦੇ।
ਵੀ ਮਾਲਕਾ ਸਾਨੂੰ ਬਖਸ਼ ਲਾ, ਤੈਨੂੰ ਬਖਸ਼ਣਹਾਰਾ ਕਹਿੰਦੇ ਆ। ਸਤਿਗੁਰੂ ਜੀਆਂ ਨੇ ਪੁੱਛਿਆ, ਗੰਗੂ ਕੀ ਗੱਲ ਹੈ? ਭੁੱਬਾਂ ਮਾਰ ਮਾਰ ਰੋਇਆ, ਬਾਪੂ ਤੂੰ ਇੰਨਾ ਦਿਆਲੂ ਕਿਰਪਾਲੂ, ਸਾਡੀਆਂ ਗਰੀਬਾਂ ਦੀਆਂ ਪੁਕਾਰਾਂ ਸੁਣਨ ਵਾਲਾ ਦਾਤਾ। ਸਾਰੀ ਗੱਲ ਵਾਰਤਾ ਸੁਣਾਈ ਵੀ ਬੜਾ ਨਾਮ ਸੀਗਾ, ਸ਼ਾਹੂਕਾਰੀਆਂ ਸਨ, ਪਰ ਕੱਲ ਵੀ ਮੈਂ ਆਪ ਜੀਆਂ ਨਾਲ ਗੱਲ ਸਾਂਝੀ ਕਰ ਰਿਹਾ ਸੀ ਕਿ ਰੱਬ ਦੀ ਨਜ਼ਰ ਦਾ ਕੋਈ ਪਤਾ ਨਹੀਂਗਾ, ਕਦੋਂ ਉਹਨੇ ਕੱਖਾਂ ਤੋਂ ਲੱਖਾਂ ਦੇ ਵਿੱਚ ਪਹੁੰਚਾ ਦੇਣਾ ਤੇ ਕਦੋਂ ਲੱਖਾਂ ਤੋਂ ਕੱਖਾਂ ਦੇ ਵਿੱਚ ਲੈ ਕੇ ਆ ਜਾਣਾ ਹੈ। ਰੱਬ ਦੀ ਨਜ਼ਰ ਦਾ ਕੋਈ ਪਤਾ ਨਹੀਂਗਾ। ਇਸੇ ਕਰਕੇ ਜਪਦੇ ਰਹਿਣਾ ਚਾਹੀਦਾ ਸਤਨਾਮ ਸ੍ਰੀ, ਵੀ ਉਹਦੀ ਨਜ਼ਰ ਸਾਡੇ ਤੇ ਬਣੀ ਰਵੇ। ਹਰ ਵੇਲੇ ਸਤਿਗੁਰੂ ਸਾਡੇ ਤੇ ਦਇਆ ਕਰਦੇ ਰਹਿਣ, ਤਰਸ ਕਰਦੇ ਰਹਿਣ। ਤੇ ਜਦੋਂ ਸਾਰੀ ਵਾਰਤਾ ਸੁਣਾਈ, ਗੁਰੂ ਸਾਹਿਬ ਉਹਨੂੰ ਉਪਦੇਸ਼ ਦਿੰਦੇ ਨੇ ਕਿ ਸੰਗਤ ਦੀ ਸੇਵਾ ਦੇ ਵਿੱਚ ਲੱਗ ਜਾ, ਆਈ ਗਈ ਸੰਗਤ ਨੂੰ ਜਲ ਪਾਣੀ ਛਕਾ। ਇਸੇ ਤਰ੍ਹਾਂ ਬੜੀ ਸੇਵਾ ਕੀਤੀ, ਲੰਮਾ ਸਮਾਂ ਸੇਵਾ ਕਰਦੇ ਰਹੇ। ਸੰਗਤ ਨੇ ਆਉਣਾ, ਦਰੀਆਂ ਝਾੜ ਕੇ ਵਿਛਾਉਣੀਆਂ, ਲੰਗਰਾਂ ਦੇ ਵਿੱਚ ਜਾ ਕੇ ਸੇਵਾ ਕਰਨੀ, ਜੂਠੇ ਭਾਂਡੇ ਮਾਂਜਣੇ, ਅੰਮ੍ਰਿਤ ਵੇਲੇ ਉੱਠ ਕੇ ਨਾਮ ਦੇ ਵਿੱਚ ਜੁੜਨਾ, ਸਿਮਰਨ ਦੇ ਵਿੱਚ ਜੁੜਨਾ, ਬੜਾ ਲਾਹਾ ਖੱਟਿਆ। ਇੱਕ ਦਿਨ ਸਤਿਗੁਰੂ ਜੀ ਨਿਹਾਲ ਹੋਏ ਨੇ, ਮਨ ਵਿੱਚ ਭਾਵਨਾ ਹੈ ਕਿ ਕਿਤੇ ਉਹੋ ਜਿਹੀਆਂ ਸ਼ਾਹੂਕਾਰੀਆਂ ਫਿਰ ਮਿਲ ਜਾਵਣ। ਸਤਿਗੁਰੂ ਜੀ ਦਿਆਲ ਹੋਏ ਨੇ, ਕੁਝ ਮਾਇਆ ਦਿੱਤੀ ਔਰ ਕਹਿ ਦਿੱਤਾ ਕਿ ਦਿੱਲੀ ਦੇ ਵਿੱਚ ਜਾ ਕੇ ਕਾਰੋਬਾਰ ਸ਼ੁਰੂ ਕਰ। ਉਹ ਮਾਇਆ ਲੈ ਕਰਕੇ ਜਾ ਕੇ ਦਿੱਲੀ ਦੇ ਵਿੱਚ ਜਾ ਕੇ ਕਾਰੋਬਾਰ ਸ਼ੁਰੂ ਕਰਦਾ। ਫਿਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਬੰਦਗੀ ਨੂੰ ਚਾਰ ਚੰਨ ਲੱਗਦੇ ਨੇ, ਉਸ ਸੇਵਾ ਦਾ ਲਾਹਾ ਪ੍ਰਾਪਤ ਹੁੰਦਾ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ, ਫਿਰ ਮਨ ਚਿੰਦਿਆ ਫਲ ਪਾਵਣਾ। ਜਿਹੜੀ ਮਨ ਦੀ ਵਿੱਚ ਸੋਚਾਂ ਸੋਚਦਾ ਸੀਗਾ ਕਿ ਮੈਂ ਸ਼ਾਹੂਕਾਰ ਬਣਾ, ਪਰ ਸਤਿਗੁਰੂ ਜੀ ਕਹਿੰਦੇ ਨੇ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜੇ ਆਪਣੀ ਮੈਂ ਨੂੰ ਪਰੇ ਕਰਕੇ ਸੇਵਾ ਕਰੇ, ਆਪਣੀ ਹਉਮੈ ਨੂੰ ਪਰੇ ਕਰਕੇ ਸੇਵਾ ਕਰੇ ਤੇ ਫਿਰ ਕਹਿੰਦੇ ਨੇ ਜੋ ਮਨ ਦੀ ਭਾਵਨਾ ਉਹ ਪੂਰੀ ਹੁੰਦੀ ਹੈ। ਇਸੇ ਤਰ੍ਹਾਂ ਉੱਥੇ ਬੜਾ ਵੱਡਾ ਸ਼ਾਹੂਕਾਰ ਬਣ ਗਿਆ। ਇੱਕ ਵਾਰ ਲਾਹੌਰ ਦੇ ਹਾਕਮ ਨੂੰ ਇੱਕ ਲੱਖ ਰੁਪਏ ਦੀ ਲੋੜ ਪਈ ਹੈ, ਕਿਸੇ ਪਾਸਿਓਂ ਨਹੀਂ ਮਿਲਦਾ। ਇਸ ਗੰਗੂ ਖੱਤਰੀ ਨੇ ਉਸ ਦੀ ਜਿਹੜੀ ਲੋੜ ਉਹ ਪੂਰੀ ਕੀਤੀ, ਇੱਕ ਲੱਖ ਰੁਪਇਆ ਉਹਨੂੰ ਦਿੱਤਾ। ਇਹਦਾ ਬੜਾ ਮਾਣ ਸਨਮਾਨ ਵੱਧ ਗਿਆ। ਇਹਨੂੰ ਹਉਮੈ ਆਉਣੀ ਸ਼ੁਰੂ ਹੋ ਗਈ। ਜਦੋਂ ਹਉਮੈ ਆਈ, ਹਉਮੈ ਜਦੋਂ ਘੇਰਦੀ ਹੈ ਉਦੋਂ ਗੁਰੂ ਨਾਲੋਂ ਟੁੱਟ ਜਾਂਦੇ ਆ ਵੀ ਮੈਂ ਲੱਖ ਰੁਪਇਆ ਕਿਸੇ ਕੋਲੋਂ ਨਿਕਲਿਆ ਨਹੀਂ, ਮੈਂ ਹਾਕਮ ਦੀ ਮਦਦ ਕੀਤੀ, ਹਾਕਮ ਨੇ ਬੜਾ ਨਵਾਜਿਆ, ਬੜਾ ਸਤਿਕਾਰ ਕੀਤਾ, ਦਰਬਾਰੇ ਸਰਕਾਰੇ ਇਹਦੀ ਸੁਣਾਈ ਹੋਣ ਲੱਗ ਪਈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਗੁਰਸਿੱਖ ਦਿੱਲੀ ਵਿੱਚ ਰਹਿੰਦਾ। ਸਤਿਗੁਰੂ ਜੀਆਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮੇਰੀ ਲੜਕੀ ਦਾ ਵਿਆਹ, ਸਤਿਗੁਰੂ ਜੀਓ ਪੰਜਾਹ ਰੁਪਇਆਂ ਦੀ ਲੋੜ ਹੈ। ਸਤਿਗੁਰੂ ਜੀਆਂ ਨੇ ਭੇਜਿਆ ਕਿ ਉੱਥੇ ਸਾਡਾ ਗੰਗੂ ਹੈ, ਸ਼ਾਹੂਕਾਰ ਹੈ, ਉਹਦੇ ਕੋਲੋਂ ਜਾ ਕੇ ਲੈ ਲੈ। ਜਾ ਕੇ ਇਸੇ ਤਰ੍ਹਾਂ ਸਤਿਗੁਰੂ ਜੀਆਂ ਦੇ ਬਚਨ ਸਾਂਝੇ ਕੀਤੇ ਕਿ ਪੰਜਾਹ ਰੁਪਇਆਂ ਦੀ ਲੋੜ ਹੈ, ਲੜਕੀ ਦੀ ਸ਼ਾਦੀ ਹੈ, ਵਿਆਹ ਹੈ। ਕਹਿੰਦਾ ਇੱਥੇ ਨਹੀਂ ਹੈਗਾ ਕੁਛ ਵੀ, ਗੁਰੂ ਦਾ ਖਾਤਾ ਨਹੀਂ ਹੈਗਾ ਇੱਥੇ, ਮੇਰੇ ਕੋਲ ਕੁਝ ਨਹੀਂ ਹੈਗਾ। ਮੋੜ ਦਿੱਤਾ ਸਤਿਗੁਰੂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀਆਂ ਨੇ ਕੋਲੋਂ ਆਪਣੇ ਉਹ ਪੰਜਾਹ ਰੁਪਏ ਦੇ ਕਰਕੇ ਉਹਦਾ ਜਿਹੜਾ ਕਾਰਜ ਸਵਾਰਿਆ। ਪਰ ਹਾਲਾਤ ਵੇਖ ਲਓ, ਜਦੋਂ ਗੁਰੂ ਦੇ ਨਾਲੋਂ ਟੁੱਟ ਜਾਈਦਾ, ਭੁੱਲਿਆ ਹੋਇਆ ਫਿਰ ਦਿਨੋਂ ਦਿਨ ਹੀ ਬਰਬਾਦੀ ਦੀਆਂ ਰਾਹਾਂ ਤੇ ਤੁਰ ਪਿਆ। ਉਹੀ ਦਿਨ ਫਿਰ ਬਰਕਤ ਜਦੋਂ ਗੁਰੂ ਦੀ ਘਰੋਂ ਨੱਸ ਜਾਵੇ, ਫਿਰ ਦਿਨ ਮਾੜੇ ਸ਼ੁਰੂ ਹੋ ਜਾਂਦੇ ਨੇ। ਉਹੀ ਦਿਨ ਸ਼ੁਰੂ ਹੋਏ, ਸਾਰਾ ਕੁਝ ਹੀ ਜੋ ਕੁਝ ਧਨ ਦੌਲਤ ਇਕੱਠਾ ਕੀਤਾ ਸੀਗਾ ਸਾਰਾ ਕੁਝ ਖਤਮ ਹੋ ਗਿਆ। ਫੇਰ ਚੇਤਾ ਆਇਆ ਕਿ ਜਿਸ ਦਰ ਤੋਂ ਮਿਲਿਆ ਸੀ ਉਸੇ ਦਰ ਤੇ ਚਲੇ ਚੱਲੀਏ। ਹੁਣ ਆਇਆ ਆ, ਫਿਰ ਸੇਵਾ ਵਿੱਚ ਲੱਗ ਗਿਆ। ਪਤਾ ਤਾਂ ਸੀਗਾ।
ਪਤਾ ਤਾਂ ਸੀਗਾ ਵੀ ਸੇਵਾ ਕੀਤਿਆਂ ਗੁਰੂ ਖੁਸ਼ ਹੁੰਦਾ ਆ, ਨਾਮ ਜਪਿਆਂ ਗੁਰੂ ਖੁਸ਼ ਹੁੰਦਾ ਆ। ਉਸੇ ਤਰ੍ਹਾਂ ਸੇਵਾ ਦੇ ਵਿੱਚ ਲੱਗ ਗਿਆ, ਨਾਮ ਦੇ ਵਿੱਚ ਲੱਗ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦਾ, ਨਿੱਤ ਹੀ ਧੰਨ ਗੁਰੂ ਅਰਦਾਸਾਂ ਕਰੀ ਜਾਂਦਾ, ਪਰ ਹੀਆ ਨਹੀਂ ਸਾਹਮਣੇ ਜਾਣ ਦਾ ਪੈਂਦਾ ਵੀ ਸਾਹਮਣੇ ਕਿਹੜੇ ਮੂੰਹ ਨਾਲ ਜਾਵਾਂ। ਫਿਰ ਆਖਰਕਾਰ ਸੇਵਾ ਕਰਦਿਆਂ ਕਰਦਿਆਂ ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੇ। ਪਿਛਲੇ ਔਗਣਾਂ ਤੇ ਸਤਿਗੁਰੂ ਜੀਆਂ ਨੇ ਪਰਦਾ ਪਾ ਲਿਆ, ਆਵਾਜ਼ ਮਾਰੀ, ਫਿਰ ਮਾਫੀਆਂ ਮੰਗਦਾ ਆ, ਦਾਤਿਆ ਅਸੀਂ ਭੁੱਲਣ ਹਾਰੇ ਆ, ਸਾਨੂੰ ਬਖਸ਼ ਲੈ, ਸਾਨੂੰ ਬਖਸ਼ ਲੈ। ਬਾਰ-ਬਾਰ ਫਰਿਆਦਾਂ ਕਰਦਾ ਆ। ਸਤਿਗੁਰੂ ਜੀਆਂ ਨੇ ਫਿਰ ਬਖਸ਼ਿਆ, ਫਿਰ ਨਵਾਜਿਆ ਕਿ ਨਹੀਂ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਗੁਰੂ ਨੂੰ ਕਦੀ ਭੁਲਾਈਦਾ ਨਹੀਂ ਹੁੰਦਾ, ਉਹਦੇ ਪ੍ਰੇਮ ਦੇ ਵਿੱਚ ਰਤਿਆ ਰਿਹਾ ਕਰ। ਫਿਰ ਇੰਨੀ ਸੇਵਾ ਕੀਤੀ, ਰਾਤ ਦਿਨ ਉਹਦੀ ਬੰਦਗੀ ਕੀਤੀ, ਨਾ ਚੇਤਾ ਆਉਂਦਾ ਦਿਨ ਆ, ਨਾ ਚੇਤਾ ਆਉਂਦਾ ਰਾਤ ਆ। ਇੰਨੀ ਬੰਦਗੀ ਕੀਤੀ, ਇੰਨੀ ਬੰਦਗੀ ਕੀਤੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਉਹਦੇ ਤੇ ਰੀਝ ਪਏ। ਉਹ ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ, ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ,
ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ, ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ, ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ, ਤੇਰੇ ਨਾਮ ਦੇ ਵੈਰਾਗੀ ਰੱਬਾ ਰਾਤ ਜਾਗਦੇ।
ਜਿਨ੍ਹਾਂ ਨੂੰ ਵੈਰਾਗ ਹੋ ਜੇ ਉਹਨਾਂ ਨੂੰ ਨੀਂਦਾਂ ਨਹੀਂ ਜੇ ਆਉਂਦੀਆਂ। ਉਹ ਤਾਰਿਆਂ ਦੀ ਛਾਵੇਂ ਬਹਿ ਕੇ ਭਗਤੀ ਕਰਦੇ ਨੇ। ਉਹ ਤਾਰਿਆਂ ਦੀ ਛਾਵੇਂ ਬਹਿ ਬਹਿ ਕਰਕੇ ਉਸ ਨਿਰੰਕਾਰ ਦੇ ਚਰਨਾਂ ਨਾਲ ਚਿੱਤ ਜੋੜ ਛੱਡਦੇ ਨੇ। ਦੁਨੀਆ ਸੁੱਤੀ ਐ, ਰੱਬ ਦੇ ਪਿਆਰੇ ਭਗਤੀ ਕਰਦੇ ਨੇ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗਣ ਸੰਤ ਜਨਾ ਮੇਰੇ RAM ਪਿਆਰੇ। ਇਸ ਕਰਕੇ ਉਹ ਫਿਰ ਸਤਿਗੁਰੂ ਜੀਆਂ ਨੇ ਕੁਝ ਮਾਇਆ ਦਿੱਤੀ ਕਿ ਆਪਣੇ ਪਿੰਡ ਜਾ, ਸੋਹਣੇ ਕੱਪੜੇ ਪਵਾਏ, ਫਿਰ ਜਾ ਕੇ ਆਪਣਾ ਕਾਰੋਬਾਰ ਪ੍ਰਾਰੰਭ ਕਰ। ਗੁਰੂ ਦੀਆਂ ਖੁਸ਼ੀਆਂ ਲੈ ਕਰਕੇ ਫਿਰ ਉਹ ਸ਼ਾਹੂਕਾਰ ਆਪਣੇ ਨਗਰ ਵਿੱਚ ਗਿਆ। ਹੁਣ ਸਤਿਗੁਰੂ ਜੀ ਦਾ ਖਹਿੜਾ ਛੱਡਣ ਨੂੰ ਦਿਲ ਨਹੀਂ ਕਰਦਾ। ਅਰਦਾਸ ਕੀਤੀ, ਹੱਥ ਜੋੜੇ, ਚਰਨਾਂ ਤੇ ਸੀਸ ਝੁਕਾਇਆ, ਸਤਿਗੁਰੂ ਇਹ ਮਾਇਆ ਜਿਹੜੀ ਹੈ ਇਹ ਫਿਰ ਨਾ ਮੈਨੂੰ ਆਪਣੇ ਵਲੇਵਿਆਂ ਦੇ ਵਿੱਚ ਵਲ ਲਵੇ। ਕਿਰਪਾ ਕਰਿਓ, ਮਿਹਰ ਦੀ ਨਜ਼ਰ ਕਰਿਓ, ਨਾ ਸਾਨੂੰ ਤੂੰ ਭੁੱਲੀ ਤੇ ਨਾ ਅਸੀਂ ਤੈਨੂੰ ਭੁਲਾਈਏ। ਤੇਰੇ ਦਰ ਤੇ ਆਏ ਆ ਤੇ ਇਸੇ ਤਰ੍ਹਾਂ ਆਪਣਾ ਬਣਾ ਛੱਡੀ ਤੇ ਇਹ ਲਾਜ ਰੱਖੀ ਵੀ ਬੰਦਗੀ ਕਰਦੇ ਰਹੀਏ। ਜਿਵੇਂ ਡਿੱਗਦਾ ਢਹਿੰਦਾ ਮੈਂ ਆਇਆ ਸੀ ਨਾ, ਤੇ ਹੁਣ ਬੰਦਗੀ ਤੋਂ ਕਿਤੇ ਮੇਰਾ ਮੁਖੜਾ ਨਾ ਮੁੜ ਜਾਵੇ। ਬੰਦਗੀ ਨਾਲ ਮੈਂ ਜੁੜਿਆ ਰਵਾਂ, ਸਿਮਰਨ ਨਾਲ ਮੈਂ ਜੁੜਿਆ ਰਵਾਂ। ਤੂੰ ਇਹ ਜਿਹੜੀ ਮੈਨੂੰ ਧਨ ਦੌਲਤ ਮਾਇਆ ਦਿੱਤੀ ਏ, ਇਹ ਮਾਇਆ ਚੋਂ ਮੈਂ ਦਸਵੰਧ ਕੱਢ ਕੇ ਤੇਰੇ ਚਰਨਾਂ 'ਚ ਭੇਟਾ ਕਰਦਾ ਰਵਾਂ। ਉਹ ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਡਿੱਗਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਪਿਆਰੇ ਜੀ ਖੈਰ ਪਾ ਦਿਓ ਬੰਦਗੀ ਦਾ, ਪਿਆਰੇ ਜੀ ਖੈਰ ਪਾ ਦਿਓ ਬੰਦਗੀ ਦਾ।
ਖੈਰ ਪਾ ਦਿਓ ਬੰਦਗੀ ਦਾ, ਪਿਆਰੇ ਜੀ ਖੈਰ ਪਾ ਦਿਓ ਬੰਦਗੀ ਦਾ।
ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਡਿੱਗਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਡਿੱਗਦਾ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ।
ਸਤਿਗੁਰੂ, ਤੂੰ ਮੈਨੂੰ ਜ਼ੀਰੋ ਤੋਂ ਹੀਰੋ ਬਣਾਇਆ। ਕਿੱਥੇ ਮੇਰੀਆਂ ਸ਼ਾਹੂਕਾਰੀਆਂ ਸੀ, ਮੈਂ ਮਿੱਟੀ ਵਿੱਚ ਰੁਲ ਗਿਆ, ਤੂੰ ਮੈਨੂੰ ਫਿਰ ਸ਼ਾਹੂਕਾਰ ਬਣਾਇਆ। ਫਿਰ ਐਸੀ ਮਾਇਆ ਨਾਗਣੀ ਨੇ ਮੈਨੂੰ ਡੱਸਿਆ, ਮੈਂ ਤੇਰਾ ਨਾਮ ਜਪਣਾ ਹੀ ਭੁੱਲ ਗਿਆ। ਸਤਨਾਮ ਸ੍ਰੀ। ਉਹ ਦਾਤੇ ਨੇ ਸੁਨਾਹ ਭੇਜਿਆ ਹੋਵੇ ਤੇ ਬੰਦਾ ਮਾਇਆ ਦੇ ਵਿੱਚ ਇੰਨਾ ਮਸਤ ਹੋਵੇ, ਰੱਬ ਨੂੰ ਹੀ ਭੁੱਲ ਜਾਵੇ, ਫਿਰ ਉਹਦੀ ਗਤੀ ਨਹੀਂ ਹੁੰਦੀ। ਰੱਬ ਦਾ ਭੇਜਿਆ ਹੋਇਆ ਸੁਨਾਹ ਮੋੜ ਦੇਵੇ, ਫਿਰ ਸ਼ਾਹੂਕਾਰੀਆਂ ਖੁੱਸ ਜਾਂਦੀਆਂ ਨੇ, ਅਮੀਰੀਆਂ ਤਬਦੀਲ ਹੋ ਕੇ ਗਰੀਬੀਆਂ ਚ ਆ ਜਾਂਦੀਆਂ ਨੇ, ਕੰਗਾਲ ਹੋ ਜਾਂਦੇ ਨੇ ਉਹ ਜਿਹੜੇ ਰੱਬ ਨੂੰ ਭੁੱਲ ਜਾਂਦੇ ਨੇ। ਇਸੇ ਕਰਕੇ ਰੱਬ ਦੇ ਦੁਆਰੇ ਤੇ ਆਉਂਦੇ ਆ, ਇਹੀ ਮੰਗਦੇ ਰਹਿੰਦੇ ਆ ਕਿ ਦਾਤਾ ਕਿਰਪਾ ਕਰੀ ਕਿਤੇ ਬਚਨ ਕਮਾਉਣਾ ਆ ਜਾਵੇ, ਬੰਦਗੀ ਥੋੜੀ ਹੋ ਜਾਵੇ, ਸੇਵਾ ਥੋੜੀ ਹੋ ਜਾਵੇ। ਜਿੰਨੇ ਬਚਨ ਕਮਾ ਲਿਆ ਨਾ, ਉਹਨੇ ਸਾਰਾ ਹੀ ਕੁਝ ਪਾ ਲਿਆ। ਇਸ ਕਰਕੇ ਜਦੋਂ ਵੀ ਕਿਤੇ ਮਹਾਂਪੁਰਖ ਬਚਨ ਕਰਨ ਕੋਈ, ਉਹਨੂੰ ਸਿਰ ਮੱਥੇ ਹੱਸ ਕੇ ਝੋਲੀ ਵਿੱਚ ਪਵਾਇਆ ਕਰੀਏ, ਕਿਉਂਕਿ ਉਹਨਾਂ ਦੀ ਬਦੌਲਤ ਆਪਾਂ ਜਪ ਰਹੇ ਹਾਂ, ਉਹਨਾਂ ਦੀ ਬਦੌਲਤ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਸਤਿਗੁਰੂ ਜੀ ਉਹਨੂੰ ਅਸੀਸਾਂ ਦੇ ਕੇ ਆਪਣੇ ਨਗਰ ਤੋਰ ਦਿੰਦੇ ਨੇ। ਉੱਥੇ ਬੈਠੀ ਸੰਗਤ ਵੀ ਇਸ ਚੀਜ਼ ਦਾ ਲਾਹਾ ਲੈਂਦੀ ਹੈ ਕਿ ਮਾਇਆ ਨਾਲ ਕੀਤਾ ਪਿਆਰ ਡੁੱਬ ਜਾਂਦਾ ਆ, ਨਿਰੰਕਾਰ ਨਾਲ ਕੀਤਾ ਪਿਆਰ ਬੰਦਾ ਤਰ ਜਾਂਦਾ ਆ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਨਾਮ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਵਾਜਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਣ, ਜਿਨ੍ਹਾਂ ਨੇ ਆਪ ਆਪਣੀ ਸਿਫਤ ਕਰਵਾਈ ਹੈ। ਆਓ ਗੱਜ ਵੱਜ ਕੇ ਬੜੇ ਪਿਆਰ ਨਾਲ ਸਤਿਕਾਰ ਦੇ ਨਾਲ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।